ਮਾਤਾ ਜੀ, ਆਪਾਂ ਅ, ਫਾਰਮ ਭਰਨ ਤੋਂ ਬਾਅਦ ਲੋਕਾਂ ਦੇ ਵਿੱਚ ਜਾ ਰਹੇ, ਕਿੱਦਾਂ ਦਾ ਰਿਸਪੌਂਸ ਆ ਰਿਹਾ ਜੀ ਆਪਾਂ ਨੂੰ?
ਵੇਖੋ, ਫਾਰਮ ਭਰਨ ਤੋਂ ਪਹਿਲਾਂ ਵੀ ਅਸੀਂ ਲੋਕਾਂ 'ਚ ਜਾ ਰਹੇ ਹਾਂ, ਬਾਅਦ 'ਚ ਵੀ ਜਾ ਰਹੇ ਹਾਂ। ਬਹੁਤ ਹੀ ਵਧੀਆ ਸੰਗਤ ਦਾ ਜਿਹੜਾ ਪਿਆਰ ਮਿਲਿਆ, ਬਹੁਤ ਸਹਿਯੋਗ ਦੇ ਰਹੀਆਂ ਸੰਗਤਾਂ, ਬਹੁਤ ਸੰਗਤਾਂ 'ਚ ਉਤਸ਼ਾਹ ਵਾ।
ਕਿਹੜੇ ਮੁੱਦੇ ਲੈ ਕੇ ਆਪਾਂ ਆਮ ਸੰਗਤ ਦੇ ਵਿੱਚ ਜਾ ਰਹੇ ਜੀ?
ਆਮ ਸੰਗਤਾਂ ਮੁੱਦੇ ਤੇ ਹੁਣ ਇੱਕ ਸਭ ਤੋਂ ਵੱਡਾ ਮੁੱਦਾ ਮੇਨ ਜਿਹੜਾ ਸਾਡੇ ਪੰਜਾਬ 'ਚ ਨਸ਼ੇ ਦਾ, ਜਿਹਦੇ ਨਾਲ ਸਾਡੀ ਨੌਜਵਾਨੀ ਖਤਮ ਹੋ ਰਹੀ ਹੈ। ਬਾਕੀ ਦੂਸਰਾ ਮੁੱਦਾ ਅਸੀਂ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਕੀਤੀ ਜਾਊਗੀ, ਪਾਣੀਆਂ ਦੀ ਗੱਲ ਕੀਤੀ ਜਾਊ, ਪੰਜਾਬ 'ਚ ਹਰ ਮਸਲੇ ਦਾ ਜਿਹੜਾ ਹੱਲ ਉਹ ਕੱਢਿਆ ਜਾਊਗਾ।
ਅ, ਦੂਜੀਆਂ ਪਾਰਟੀਆਂ ਦੇ ਵੀ ਲੀਡਰ ਆ ਰਹੇ ਹੋਣਗੇ ਪਿੰਡਾਂ ਦੇ, ਕਿੱਦਾਂ ਪਿੰਡਾਂ ਵਾਲੇ ਕਿੱਦਾਂ ਦਾ ਉਹਨਾਂ ਨੂੰ ਰਿਸਪੌਂਸ ਦੇ ਰਹੇ ਕਿ ਭਾਈ ਅਮ੍ਰਿਤਪਾਲ ਸਿੰਘ ਨੂੰ ਜ਼ਿਆਦਾ ਦੇ ਰਹੇ ਕਿ ਦੂਜੀਆਂ ਪਾਰਟੀਆਂ ਜ਼ਿਆਦਾ ਦੇ ਰਹੇ?
ਵੇਖੋ, ਇਹ ਤੇ ਸੰਗਤ ਲੋਕਾਂ ਲੀਡਰਾਂ ਦੇ ਕੰਮ ਵੇਖ ਕੇ ਸਹਿਯੋਗ ਦੇ ਰਹੀ ਹੈ। ਜੇ ਉਹਨਾਂ ਨੂੰ ਅੰਮ੍ਰਿਤ ਦਾ ਕੰਮ ਚੰਗਾ ਲੱਗਦਾ ਤੇ ਅੰਮ੍ਰਿਤ ਨੂੰ ਸਹਿਯੋਗ ਦੇ ਰਹੀ, ਜੇ ਉਹਨਾਂ ਦੇ ਕੰਮ ਚੰਗੇ ਹੋਣਗੇ ਤਾਂ ਉਹਨਾਂ ਨੂੰ ਦੇ ਰਹੀ ਹੋਊਗੀ।
ਆਮ ਤੌਰ ਤੇ ਸੁਣਨ ਚ ਆਇਆ ਸੀ ਕਿ ਪੰਜਾਬ ਸਰਕਾਰ ਸ਼ਾਇਦ ਉਹਨਾਂ ਦੇ ਕਾਗਜ਼ ਰੱਦ ਕਰਨ ਦੀ ਕੋਸ਼ਿਸ਼ ਕਰੂ ਜਾਂ ਨੋਮੀਨੇਸ਼ਨ ਨਹੀਂ ਹੋਣ ਦਊ, ਕਿੱਦਾਂ ਦੀ ਪ੍ਰੋਬਲਮ ਤਾਂ ਨਹੀਂ ਆਈ ਕੋਈ?
ਨਹੀਂ ਨਹੀਂ, ਅਸੀਂ ਗੁਰੂ ਦਾ ਓਟ ਆਸਰਾ ਲੈ ਕੇ ਚੱਲੇ, ਉਹਦੇ ਨਾਲ ਸਾਡੇ ਸਾਰੇ ਵਧੀਆ ਕਾਰਜ ਜਿਹੜੇ ਰਾਸ ਹੋਣ ਡਏ।
ਕੰਪੇਨਿੰਗ ਵਾਸਤੇ ਉਹਨਾਂ ਦੀ ਕੋਈ ਇੰਟਰਮ ਬੇਲ ਵਾਸਤੇ ਦੁਬਾਰਾ ਅਪਲਾਈ ਕੀਤਾ ਜਾਊਗਾ ਕੋਰਟ ਵਗੈਰਾ 'ਚ ਕੁਛ?
ਹਾਂਜੀ, ਅਪਲਾਈ ਕੀਤਾ ਸੀ ਪਰ ਉਹਨਾਂ ਨੇ ਉਹ ਖਾਰਜ ਕਰ ਦਿੱਤੀ, ਪਰੋਲ ਨਹੀਂ ਦਿੱਤੀ। ਚਲੋ ਕੋਈ ਨਹੀਂ, ਜੋ ਵੀ ਉਹ ਜਿਹੜਾ ਲੀਗਲ ਟੀਮ ਹੈ ਉਹਦਾ ਪ੍ਰੋਸੈਸ ਵੇਖ ਰਹੀ ਸੀ।
ਲੀਗਲ ਟੀਮ ਦੇਖ ਰਹੀ ਹੈ।
ਠੀਕ ਹੈ, ਧੰਨਵਾਦ ਜੀ।